ਪੀਰ ਬਾਬਾ ਅਮਾਮ ਸ਼ਾਹ ਅਲੀ ਜੀ ਰੋਜਾ ਸ਼ਰੀਫ ਦਾ ਦੂਸਰੇ ਦਿਨ ਦਾ ਮੇਲਾ ਰੰਧਾਵਾ ਬ੍ਰਦਰ ਨੇ ਲੁੱਟਿਆ। ਇਸ ਮੇਲੇ ਦੌਰਾਨ ਮਨਜੀਤ ਸ਼ੌਂਕੀ, ਰੰਮੀ ਰੰਧਾਵਾ, ਪ੍ਰਿੰਸ ਰੰਧਾਵਾ, ਕੁਲਦੀਪ ਰੰਧਾਵਾ ਨੇ ਆਪਣੇ ਪੰਜਾਬੀ ਗਾਣੇ ਸੁਣਾ ਕੇ ਸਰੋਤਿਆਂ ਦਾ ਖੂਬ ਮਨੋਰੰਜਨ ਕੀਤਾ। ਇਸ ਮੌਕੇ ਸੁਖਵੰਤ ਸਿੰਘ ਸਵਿਟਜ਼ਰਲੈਂਡ ਨੇ ਮੇਲੇ ਵਿੱਚ ਹਾਜ਼ਰੀਨ ਤੇ ਮੇਲਾ ਪ੍ਰਬੰਧਕਾਂ ਨੂੰ ਸਾਲਾਨਾ ਮੇਲੇ ਦੀ ਵਧਾਈ ਦਿੱਤੀ ਤੇ ਕਿਹਾ, ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਪੀਰਾਂ ਫਕੀਰਾਂ ਤੇ ਆਪਣੇ ਵੱਡ ਵਡੇਰਿਆਂ ਦੇ ਅਜਿਹੇ ਮੇਲੇ ਕਰਵਾਉਣੇ ਚਾਹੀਦੇ ਹਨ। ਤੁਸੀਂ ਦੇਖ ਰਹੇ ਹੋ D B N twenty four News, Rinka Walia ਦੀ ਰਿਪੋਰਟ, ਡੇਰਾ ਬਾਬਾ ਨਾਨਕ।
ਇਸ ਗੀਤ ਦਾ ਕੱਲਾ ਕੱਲਾ ਲਫ਼ਜ਼ ਸੁਣਨ ਵਾਲਾ ਹੈ। ਇਹ ਤੇਰਾ ਨਹੀਂ, ਇਹ ਤੁਹਾਡਾ ਹੈ। ਇਹ ਗਾਇਕੀ ਸਾਡੀ ਨਹੀਂ, ਤੁਹਾਡੀ ਹੈ। ਇਹਨੂੰ ਜਿੰਨਾ ਆਪਣੇ ਅੰਦਰ ਪਾ ਲੋਗੇ, ਓਨਾ ਹੀ ਸਮਝਦਾਰ ਹੋ ਜਾਓਗੇ। ਕੀ ਕਹਿੰਦਾ ਹੈ? ਤੇ ਪਰਦੇ ਪਾ ਗਈ ਆ ਲੋਕਾਂ ਬਰਾਬਰ ਤੋਂ ਬੱਚਿਆਂ ਨੂੰ ਹੁਣ ਫੋਨ ਨਹੀਂ ਛੱਡਦੇ, ਫੋਨ ਨਹੀਂ ਛੱਡਦੇ ਬੱਚਿਆਂ ਨੂੰ। ਕਰਮ ਹੁੰਦੇ ਕਮਰਿਆਂ ਵਿੱਚ ਬੰਦ ਰਹਿੰਦੇ ਆ, ਰਾਤੀ ਦੀਆਂ ਬਾਤਾਂ ਕੌਣ ਸੁਣੇ ਕਿ ਸ਼ੇਰ ਸਰਦਾਰਾਂ ਦੀ ਬਣ ਚੱਲੀ ਆ ਵਿਚਾਰਾਂ ਦੀ, ਸ਼ੇਰ ਸਰਦਾਰਾਂ ਦੀ ਬਣ ਚੱਲੀ ਆ ਵਿਚਾਰਾਂ ਦੀ। ਪੱਕਾ ਲੱਸੀਆਂ ਵਾਲਾ ਸਟੇਟ ਹੁੰਦੇ, ਬੰਦੇ ਨਾ ਬੰਦੇ ਤੇ ਰੇਤ ਹੁੰਦੇ। ਲੱਤ ਪੱਟ ਨਹੀਂ ਪਾਟੀ ਆ ਅੱਗੇ ਤਬਾਹੀ ਆ। ਦੇ ਬੱਚਾ ਚਮਕਦਾ ਕੋਈ ਕੁੜੀ ਨੂੰ ਵਿਆਹ ਕੇ। ਦਿਨ ਭੁੱਲ ਗਏ ਘੱਲੂਘਾਰਿਆਂ ਦੇ, ਨਾ ਯਾਦ ਨਹੀਂ ਪੰਜ ਪਿਆਰਿਆਂ ਦੇ। ਭੁੱਲ ਗਏ ਘੱਲੂਘਾਰਿਆਂ ਦੇ, ਨਾ ਯਾਦ ਨਹੀਂ ਪੰਜ ਪਿਆਰਿਆਂ ਦੇ। ਨਿੱਤਾ ਕਹਿੰਦੀਆਂ ਚਿੱਟੇ ਬਾਣੇ ਆ, ਪਿੱਛੇ ਲੱਗ ਕੇ ਲੜਦਾ ਏ, ਅੱਖਾਂ ਖੋਲ ਲਵੋ ਏ ਵਕਤ ਸਮੇਂ ਦੀ।
ਬੋਲੇ ਸੋ ਨਿਹਾਲ। ਆਪ ਸਭ ਸੰਗਤਾਂ ਨੂੰ ਇਸ ਖੂਬਸੂਰਤ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਤੁਹਾਨੂੰ ਪਤਾ ਅੱਜ ਬਾਬੇ ਨਾਨਕ ਦਾ ਵਿਆਹ ਵੀ ਹੈ, ਚੇਤਾ ਜੇ ਕਿ ਬੂੰਦੀ ਖਾ ਕੇ ਘਰੇ ਹੀ ਸੌਂ ਗਏ।
ਹੈਗਾ ਜਿਹੜੇ ਤੁਸੀਂ ਸਾਰੇ ਹੀ ਬੈਠ ਕੇ, ਖਲੋ ਕੇ ਬੜੇ ਅਰਮਾਨ ਨਾਲ ਮੇਲਾ ਦੇਖ ਰਹੇ ਹੋ ਤੇ ਇਸ ਮੇਲੇ ਦੀ ਜਿਹੜੀ ਹੈਗੀ ਤੁਸੀਂ ਇਹਨੂੰ ਚਾਰ ਚੰਨ ਲਾ ਰਹੇ ਹੈਗੇ ਹੋ ਤੇ ਤੁਹਾਡੇ ਨਾਲ ਰਲ ਮਿਲ ਕੇ ਇਹ ਸੰਤ ਪਰਿਵਾਰ ਮੇਲਾ ਕਰਾ ਰਿਹਾ, ਇਕੱਲਾ ਨਹੀਂ ਕਰਾ ਸਕਦਾ। ਇਸ ਲਈ ਮੈਂ ਚਾਹੁੰਦਾ ਹੈਗਾ ਕਿ ਤੁਸੀਂ ਆਪਣੇ ਨਾਂ ਤੇ ਜ਼ੋਰ ਨਾਲ ਤਾੜੀਆਂ ਮਾਰ ਦਿਓ। ਬਹੁਤ ਮਿਹਰਬਾਨੀ ਤੇ ਇੰਜੋਏ।
ਜੀ ਅ, ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਸੀਂ ਅ, ਸੰਤ ਪਰਿਵਾਰ ਦੇ ਬੱਚੇ ਹੈਗੇ ਆ ਤੇ ਇਸ ਪਿੰਡ ਰੱਤੜ ਛੱਤਰ ਦੇ ਵਿੱਚ ਹਰ ਸਾਲ ਨੌਂ ਤੇ ਦਸ ਸਤੰਬਰ ਨੂੰ ਇੱਥੇ ਸਾਲਾਨਾ ਮੇਲਾ ਹੁੰਦਾ ਹੈਗਾ ਤੇ ਬਾਬੇ ਜਿਹੜੇ ਨੇ ਫਕੀਰ।
ਇਮਾਮ ਸ਼ਾਹ ਜੀ ਇਹਨਾਂ ਦੀ ਦਰਗਾਹ ਤੇ ਮੇਲਾ ਹੁੰਦਾ ਹੈਗਾ ਤੇ ਇਸ ਮੇਲੇ ਤੇ ਬਹੁਤ ਸੰਗਤ ਪਿੰਡ ਦੀ, ਰੱਤੜ ਛੱਤੜ ਦੀ, ਗੋਲੇ ਢੋਲੇ ਦੀ ਤੇ ਹੋਰ ਆਲੇ ਦੁਆਲਿਓਂ ਰਲ ਮਿਲ ਕੇ ਲੰਗਰ ਲਾਉਂਦੇ ਨੇ, ਸੇਵਾ ਕਰਦੇ ਨੇ, ਦੇਗਾਂ ਚਾੜ੍ਹਦੇ ਨੇ। ਤੇ ਇੱਥੋਂ ਤੱਕ ਮੈਨੂੰ ਇਹ ਵੀ ਪਤਾ ਲੱਗਾ ਹੈਗਾ ਵੀ ਜਲੇਬੀਆਂ ਦਾ ਲੰਗਰ ਲੱਗਦਾ ਤੇ ਉਹ ਵੀ ਦੇਸੀ ਘਿਓ ਦੀਆਂ। ਤੇ ਮੈਂ ਸੁਣ ਕੇ ਬੜਾ ਖੁਸ਼ ਹੋਇਆ ਵੀ ਦੇਖੋ ਲੋਕਾਂ ਦੇ ਵਿੱਚ ਸਪਿਰਿਟ ਇਕੱਠੇ ਹੋਣ ਦੀ ਹੈਗੀ ਹੈ ਤੇ ਜੇ ਆਪਾਂ ਇੱਥੇ ਮੇਲੇ ਤੇ ਇੰਨਾ ਕੁਝ ਕਰ ਸਕਦੇ ਹਾਂ ਤੇ ਆਪਣੀ ਜਿਹੜੀ ਹੈਗੀ ਹੈ ਸੁਸਾਇਟੀ, ਆਪਣੀ ਕੌਮ ਜਿਹੜੀ ਹੈਗੀ ਹੈ, ਇਹਨੂੰ ਵੀ ਅੱਗੇ ਵਧਾ ਸਕਦੇ ਹਾਂ। ਸਾਡੇ ਕੋਲ ਸਭ ਟੈਲੈਂਟ ਹੈਗਾ। ਤੇ ਮੈਂ ਸੰਤ ਪਰਿਵਾਰ ਵੱਲੋਂ ਸਾਰਿਆਂ ਦਾ ਹੀ, ਖਾਸ ਕਰਕੇ ਸਾਡੇ ਪੱਤਰਕਾਰ ਵੀਰਾਂ ਦਾ ਜਿਹੜੇ ਜਦੋਂ ਕਹੋ ਆ ਜਾਂਦੇ ਨੇ ਤੇ ਪਰਿਵਾਰ ਵਾਂਗਰ ਜੁੜੇ ਨਾਲ, ਇਹਨਾਂ ਦਾ ਵੀ ਧੰਨਵਾਦ ਕਰਦਾ।
ਪ੍ਰਸ਼ਾਸਨ ਨੂੰ ਕਿੱਦਾਂ ਦੇਖਦੇ ਹੋ ਜੀ?
ਤੇ ਪ੍ਰਸ਼ਾਸਨ ਜਿਹੜੇ ਵਿਚਾਰੇ ਦੋ ਤਿੰਨ ਬੰਦੇ ਆਏ ਸੀ, ਉਹਨਾਂ ਤੇ ਆਪਣੀ ਡਿਊਟੀ ਨਿਭਾਈ ਹੈਗੀ ਹੈ। ਬਾਕੀ ਜਿਹੜਾ ਪ੍ਰਸ਼ਾਸਨ ਦਾ ਸੀਨੀਅਰ ਮੈਨੇਜਮੈਂਟ ਹੈਗਾ, ਉਹਦੇ ਨਾਲ ਸਾਨੂੰ ਕੰਪਲੇਂਟ ਹੈਗੀ ਹੈ ਵੀ ਉਹਨਾਂ ਨੂੰ ਆਪਾਂ ਫਾਰਮੈਲਟੀਆਂ, ਰਿਕੁਐਸਟ ਜੋ ਵੀ ਚਾਹੀਦੀ ਸਰਕਾਰ ਮੁਤਾਬਕ ਪੂਰੀ ਕੀਤੀ ਹੈਗੀ ਹੈ ਤੇ ਉਹਨਾਂ ਸਾਡੇ ਜਿਹੜੀ ਇੱਥੇ ਸਿਕਿਉਰਿਟੀ ਦੀ ਗੱਲਬਾਤ ਹੈਗੀ ਹੈ, ਉਹਨੂੰ ਮਤਲਬ ਕੀ ਕਹਿੰਦੇ ਇਗਨੋਰ ਜਾਂ ਅੱਖੋਂ ਪਰੇ ਕੀਤਾ ਹੈਗਾ। ਤੇ ਮੈਂ ਉੱਥੇ ਜਿਹੜੇ ਸਟਾਫ ਆਇਆ ਸੀ ਉਹਨਾਂ ਨੂੰ ਵੀ ਕਿਹਾ ਹੈਗਾ ਵੀ ਆਪਾਂ ਤੁਹਾਡੇ ਐਸ ਐਸ ਪੀ ਸਾਹਿਬ ਤੱਕ ਗੱਲ ਪਹੁੰਚਾਉਂਦੇ ਹੈਗੇ ਆ ਵੀ ਜਦੋਂ ਆਪਾਂ ਸਭ ਕੁਝ ਕੀਤਾ ਤੇ ਤੁਸੀਂ ਫਿਰ ਵੀ ਸਾਨੂੰ ਜਿਹੜੀ ਸਿਕਿਉਰਿਟੀ ਚਾਹੀਦੀ ਸੀ ਨਹੀਂ ਦਿੱਤੀ ਹੈਗੀ। ਕੋਈ ਵੀ ਕਿਸੇ ਤਰ੍ਹਾਂ ਦੀ ਵੀ ਇੱਥੇ ਘਟਨਾ ਵਾਪਰ ਜਾਂਦੀ, ਇਹਦਾ ਜਿਹੜਾ ਪ੍ਰਸ਼ਾਸਨ ਤੇ ਜਾਂ ਜਿਹੜੇ ਇਹਨੂੰ ਮੈਨੇਜ ਕਰਨ ਵਾਲੇ ਲੋਕ ਪ੍ਰਸ਼ਾਸਨ ਦੇ, ਉਹ ਜ਼ਿੰਮੇਵਾਰ ਆਪਾਂ ਠਹਿਰਾਉਣੇ ਨੇ। ਤੇ ਇਸ ਤੋਂ ਇਲਾਵਾ ਵੀ ਆਪਾਂ ਐਸ ਐਸ ਪੀ ਨੂੰ ਚਿੱਠੀ ਲਿਖਾਂਗੇ ਵੀ ਆਹ ਪਹਿਲੀ ਵਾਰ ਇੱਦਾਂ ਇੱਥੇ ਹੋਇਆ ਹੈਗਾ ਵੀ ਕਿਸੇ ਨੇ ਸਾਡੀ ਰਿਕੁਐਸਟ ਨੂੰ ਇਗਨੋਰ ਕੀਤਾ ਹੈਗਾ।
ਓਕੇ, ਠੀਕ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਪਿੰਡ ਵਾਸੀਓ, ਪਿੰਡ ਰੱਤੜ ਛੱਤੜ, ਗੋਲਾ ਟੋਲਾ ਤੇ ਬਾਕੀ ਸਾਰੇ ਆਲੇ ਵਾਲੇ ਪਿੰਡਾਂ ਵਾਲਿਆਂ ਦੇ, ਅੱਜ ਜੋ ਮੇਲਾ ਅਸੀਂ ਪਿਛਲੇ ਆਲਮੋਸਟ ਉਨੱਤੀ ਚਾਲੀ ਸਾਲਾਂ ਤੋਂ ਕਰਾ ਰਹੇ ਹੈਗੇ ਆ, ਇਹਨਾਂ ਦਾ ਹਮੇਸ਼ਾ ਸਹਿਯੋਗ ਹੈਗਾ। ਤਾਂ ਮੇਨ ਤਾਂ ਗੱਲ ਇਹ ਕਿ ਜਦੋਂ ਅਸੀਂ ਸ਼ੁਰੂ ਕੀਤਾ ਹੈਗਾ ਸੀ, ਉਦੋਂ ਅਸੀਂ ਸਿਰਫ ਪਰਿਵਾਰ ਦੇ ਇੱਕ ਪਰਿਵਾਰ ਹੀ ਜਾਂ ਕੁਛ ਸਾਡੇ ਪਿੰਡ ਦੇ ਨਾਲ ਪਰਿਵਾਰਕ ਜੀ ਹਾਂ ਜਿਨ੍ਹਾਂ ਨੇ ਸਾਡੇ ਨਾਲ ਕਰਕੇ ਤੇ ਮੇਲਾ ਕਰਵਾਇਆ ਸੀ। ਅੱਜ ਇਹ ਮੇਲਾ ਜਿਹੜਾ ਹੈਗਾ ਆਲਮੋਸਟ ਇੱਥੇ ਇਲਾਕੇ ਦੇ ਵਿੱਚ ਫੇਮਸ ਮੇਲਾ ਹੈਗਾ। ਹਰ ਸਾਲ ਦੇ ਸਾਲ ਹੀ ਬਹੁਤ ਵਧੀਆ ਹੁੰਦਾ। ਪਹਿਲੇ ਦਿਨ ਜੋ ਸ਼ਹੀਦ ਨੇ ਉਹਨਾਂ ਦਾ ਅਖੰਡ ਪਾਠ ਕਰਵਾਇਆ ਜਾਂਦਾ। ਅਖੰਡ ਪਾਠ ਕਰਵਾ ਕੇ ਭੋਗ ਪਾ ਕੇ ਜੋ ਵੀ ਸਿੱਖੀ ਮੁਤਾਬਕ ਜਾਂ ਸਾਡੇ ਅਮ, ਵਿਰਸਾ ਲਾ ਲਓ, ਪੰਜਾਬੀ ਵਿਰਸੇ ਦੇ ਮੁਤਾਬਕ ਉਹ ਪ੍ਰੋਗਰਾਮ ਕੀਤਾ ਜਾਂਦਾ। ਦੂਜੇ ਦਿਨ ਜੋ ਕਿ ਨਾਂ ਇਹਦਾ ਪੀਰ ਨੇ ਇੱਥੇ ਜਿਹੜੀ ਜਗ੍ਹਾ ਇਮਾਮ ਸਾਲ ਦੀ, ਉੱਥੇ ਹੀ ਕਿ ਨਾਂ ਇਹਦਾ ਚਾਦਰ ਚੜਾਉਂਦੇ ਹੈਗੇ ਆ। ਉਸ ਤੋਂ ਬਾਅਦ ਜੋ ਵੀ ਜੋ ਅਮ, ਕਾਰ ਵਿਹਾਰ ਕਰਕੇ ਤੇ ਅੱਜ ਗੀਤਕਾਰ ਆਏ ਹਨ, ਉਹਨਾਂ ਦਾ ਸਮਾਪਤ ਕੀਤਾ। ਸਾਰੀ ਸੰਗਤ ਦਾ, ਅ, ਪੱਤਰਕਾਰਾਂ ਦਾ ਹੀ ਧੰਨਵਾਦ ਕਰ ਬੈਠੇ ਅੱਗੇ ਕਰਤਾ ਹੈਗਾ। ਇੱਕ ਵਾਰ ਫੇਰ ਇਹਨਾਂ ਸਾਰਿਆਂ ਦਾ ਧੰਨਵਾਦ, ਇਲਾਕੇ ਦਾ ਧੰਨਵਾਦ, ਜੋ ਅਮ, ਜਿਨ੍ਹਾਂ ਨੂੰ ਅਸੀਂ ਕਿਹਾ ਸੀ ਪ੍ਰਸ਼ਾਸਨ ਕੀ ਕਹਿੰਦੇ, ਅਹ, ਜਿਹੜਾ ਆਪਣਾ ਮੈਨੇਜਮੈਂਟ ਹੈਗਾ ਜਾਂ ਗਵਰਨਮੈਂਟ ਹੈਗੀ, ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਹੈ, ਠੀਕ ਹੈ, ਨਹੀਂ ਮੰਨੀ ਤਾਂ ਵੀ ਠੀਕ ਹੈਗਾ। ਬਾਕੀ ਇਹ ਹੈਗਾ ਜਿਹੜਾ ਸਿਸਟਮ ਇੱਥੋਂ ਦਾ ਹੈਗਾ ਇੰਡੀਆ ਦਾ, ਅਸੀਂ ਤਾਂ ਬਾਹਰ ਰਹਿੰਦੇ ਹੈਗੇ ਆ, ਸਾਨੂੰ ਸਿਰਫ ਤੇ ਸਿਰਫ ਇੱਥੇ ਆਉਣ ਦੇ ਵਿੱਚ ਇੱਕ ਹੀ ਇੱਕ ਪ੍ਰੋਬਲਮ ਹੈਗੀ, ਜਿਹੜਾ ਸਾਡਾ ਸਿਸਟਮ ਹੈਗਾ ਜਿਹੜਾ ਰੋਕਦਾ ਹੈਗਾ ਇੱਥੇ। ਮਤਲਬ ਸਿਸਟਮ ਨੂੰ ਇਹ ਰਿਕੁਐਸਟ ਹੈਗੀ ਕਿ ਨਾ ਲੱਗੋ। ਜੇ ਬਾਹਰ ਦੇ ਦੇਸ਼ ਜਿੰਨੇ ਵੀ ਅਸੀਂ ਬਾਹਰ ਦੇ ਪੰਜਾਬੀ ਹੈਗੇ ਆ, ਜੇ ਅਸੀਂ ਚਾਹੀਏ ਨਾ, ਜਿੰਨਾ ਕੋ ਕਰਜ਼ਾ ਪੰਜਾਬ ਦੇ ਸਿਰ ਹੈਗਾ, ਜੋ ਇਹ ਪੰਜਾਬ ਗਵਰਨਮੈਂਟ ਕਰਜ਼ਾ ਕਰਜ਼ਾ ਕਰਦੀ ਹੈਗੀ, ਇੱਕ ਵਾਰ ਪੰਜਾਬੀਆਂ ਨੂੰ ਰਿਕੁਐਸਟ ਕਰੇ ਜਿੰਨੇ ਬਾਹਰ ਹੈਗੇ ਨੇ, ਇਹ ਕਰਜ਼ਾ ਕਿ ਨਾ ਇਹਦਾ ਇੱਕ ਵਾਰ ਨਹੀਂ ਹੈਗੀ, ਤੁਹਾਡਾ ਪੰਜਾਬ ਜਿਹੜਾ ਫਿਰ ਉੱਥੇ ਪਹੁੰਚ ਸਕਦਾ ਹੈ। ਮੇਰੀ ਤਾਂ ਇਹੀ ਜਿਹੜੇ ਜੋ ਗਵਰਨਮੈਂਟ ਹੈਗੀ ਉਹਨੂੰ ਤਾਂ ਇਹੀ ਰਿਕੁਐਸਟ ਹੈਗੀ ਕਿ ਜੋ ਅਸੀਂ ਦੇਖ ਰਹੇ ਹੈਗੇ ਆ, ਚਿੱਟਾ ਵਿਕ ਰਿਹਾ ਹੈਗਾ, ਉਹਦੇ ਅਗੇਂਸਟ ਜ਼ਰੂਰ ਕੁਛ ਕਰੋ। ਮੈਂ ਤਾਂ ਅੱਜ ਥੱਲੇ ਕੁਛ ਲੋਕਾਂ ਨਾਲ ਬੈਠਾ ਸੀ, ਉਹਨਾਂ ਨੂੰ ਮੈਂ ਕਿਹਾ ਹੈਗਾ ਸੀ ਕਿ ਜੇ ਜਿਹੜੇ ਲੋਕ ਜੇ ਪੁਲਿਸ ਨਹੀਂ ਕਰਦੀ ਜਾਂ ਤੁਹਾਡੀ ਗਵਰਨਮੈਂਟ ਹੀ ਕਰ ਲਈ, ਤੁਸੀਂ ਖੁਦ ਕਰੋ। ਮਤਲਬ ਦਸ ਪਿੰਡ ਇਕੱਠੇ ਹੋ ਕੇ ਤੇ ਨਾਕੇ ਲਾਓ ਪਿੰਡ 'ਚ, ਉਹ ਬੰਦਿਆਂ ਨੂੰ ਨਾ ਵੜਨ ਦਿਓ। ਤੇ ਬੜੀ ਸ਼ਰਮਨਾਕ ਗੱਲ ਹੋਏਗੀ ਜੇ ਕਿਸੇ ਦਿਨ ਲੋਕਾਂ ਨੇ ਆਪਣੇ ਆਪ ਹੀ ਉਹ ਹਥਿਆਰ ਚੁੱਕ ਲਏ। ਤੇ ਮੇਰੀ ਤਾਂ ਜਿਹੜੀ ਪੰਜਾਬ ਗਵਰਨਮੈਂਟ ਹੈਗੀ ਉਹਨੂੰ ਰਿਕੁਐਸਟ ਹੈਗੀ ਹੈ ਕਿ ਤੁਸੀਂ ਆਏ ਹੋ ਮਤਲਬ ਪਹਿਲੀ ਵਾਰ, ਤੁਹਾਡੇ ਤੋਂ ਬਹੁਤ ਉਮੀਦਾਂ ਹੈਗੀਆਂ ਹਨ, ਸਾਨੂੰ ਵੀ ਬਹੁਤ, ਅਸੀਂ ਵੀ ਤੁਹਾਡੀ ਬਹੁਤ ਮਦਦ ਕੀਤੀ ਹੈਗੀ, ਤੇ ਉਹ ਉਮੀਦਾਂ ਜਿਹੜੀਆਂ ਹੈਗੀਆਂ ਉੱਥੇ ਪਾਣੀ ਨਾ ਫੇਰੋ। ਜਿੱਦਾਂ ਤੁਹਾਨੂੰ ਸੋਚ ਕੇ ਹੀ ਵੋਟਾਂ ਪਾ ਕੇ ਬਣਾਇਆ ਹੈ ਨਾ, ਇਹ ਸਿਸਟਮ ਨੂੰ ਠੀਕ ਕਰੋ ਤੇ ਆਓ ਸਾ- ਅਸੀਂ ਰਲ ਕੇ ਜੋ ਕਰਜ਼ੇ ਨੇ ਜਾਂ ਵੀ ਪੰਜਾਬ ਦੇ ਜਿੰਨੇ ਮੁੱਦੇ ਹੈਗੇ ਨੇ ਉਹਨਾਂ ਨੂੰ ਹੱਲ ਕਰੀਏ। ਇੰਨੇ ਨਾਲ ਹੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।